ਪਰ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਪਹਿਲੀ ਵਾਰ ਯਾਤਰਾ ਕਰ ਰਹੇ ਸੀ ਤੇ ਉਹਨਾਂ 'ਚ ਕਿਤੇ ਇਹ ਲੱਗਿਆ ਵੀ ਮੈਂ ਮੈਂਬਰ ਪਾਰਲੀਮੈਂਟ ਹਾਂ, ਹੁਣ ਮੈਨੂੰ ਕੋਈ ਬੁਲਾ ਨਹੀਂ ਸਕਦਾ, ਮੈਨੂੰ ਕੋਈ ਪੁੱਛ ਨਹੀਂ ਸਕਦਾ। ਤੋਂ ਪੁੱਛਿਆ ਉਹਨਾਂ ਨੇ ਤੇ ਉਹ ਅੱਗੋਂ ਔਖੇ ਹੋ ਗਏ। ਔਖੇ ਹੋ ਕੇ ਤੇ ਫਿਰ ਉਹਨਾਂ ਨੇ ਨੇਮ ਪਲੇਟ ਤੋਂ ਗੱਲਾਂ ਸੁਣਨ ਚ ਆ ਰਹੀਆਂ ਹੈਗੀਆਂ ਵੀ are you a Khalistani Kaur? ਇਹ ਟਰੈਕ ਰਿਕਾਰਡ ਆ ਭਾਜਪਾ ਦਾ, ਕਿਉਂਕਿ ਅੱਜ ਤੋਂ ਕਈ ਮਹੀਨੇ ਪਹਿਲਾਂ ਵੈਸਟ ਬੰਗਾਲ ਦੇ ਵਿੱਚ ਇੱਕ ਆਈਪੀਐਸ ਵਰਦੀ ਵਿੱਚ ਸੀਗਾ, ਉਹਨੇ ਕਿਹਾ ਤੂੰ ਖਾਲਿਸਤਾਨੀ ਸਿੰਘ ਹੈ। ਐਸ Punjab ਨੇ ਦੇਸ਼ ਦਾ ਢਿੱਡ ਭਰਿਆ, ਐਸ Punjab ਨੇ ਦੇਸ਼ ਨੂੰ ਆਜ਼ਾਦ ਆਜ਼ਾਦ ਕਰਾਉਣ ਦੇ ਵਿੱਚ ਅਹਿਮ ਭੂਮਿਕਾ। ਜਦੋਂ ਹੱਕ ਹਕੂਕ ਦੀ ਗੱਲ ਆਉਂਦੀ ਆ, ਉਦੋਂ ਸਾਨੂੰ ਮਾੜੇ ਹੋ ਜਾਂਦੇ ਆ।
ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲਾ ਮਸਲਾ ਕਾਫੀ ਜਿਹੜਾ ਕਿ ਸਰਗਰਮ ਨਜ਼ਰ ਆ ਰਿਹਾ ਤੇ ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੀ ਇਸ ਤੇ ਆਪਣਾ ਰੋਸ ਜ਼ਾਹਰ ਕਰ ਰਹੀਆਂ। ਸਾਡੇ ਨਾਲ ਰਣਜੀਤ ਸਿੰਘ ਰਾਜੂ ਮੌਜੂਦ ਨੇ, ਕਿਸਾਨ ਆਗੂ, ਗੱਲਬਾਤ ਕਰਦੇ ਆ। ਰਾਜੂ ਜੀ, ਮਸਲਾ ਕੱਲ ਦਾ ਕਹਿੰਦੇ ਕਿ ਇੱਕ ਥੱਪੜ ਮਾਰਨ ਦਾ ਮਸਲਾ ਸੀਗਾ, ਹਜੇ ਸਪਸ਼ਟ ਨਹੀਂ ਹੋਇਆ, ਇਨਵੈਸਟੀਗੇਸ਼ਨ ਹੋਊਗੀ, ਪਤਾ ਲੱਗਿਆ ਕੀ ਮਾਮਲਾ ਸੀਗਾ, ਪਰ ਪਹਿਲਾਂ ਤੋਂ ਹੀ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ ਕਿ ਇੱਕ ਅ, ਥੱਪੜ ਮਾਰਿਆ ਜਾਂਦਾ ਤੇ ਉਸ ਤੋਂ ਬਾਅਦ ਕੰਗਣਾ ਰਣੌਤ ਵੱਲੋਂ ਸਿੱਧੇ ਤੌਰ ਤੇ ਅੱਤਵਾਦੀ ਆਖਿਆ ਜਾਂਦਾ Punjab ਦੇ ਲੋਕਾਂ ਨੂੰ।
ਪਹਿਲੀ ਗੱਲ ਤਾਂ ਇਹ ਜਿਹੜੀ ਘਟਨਾ ਹੋਈ ਨਹੀਂ ਹੋਣੀ ਚਾਹੀਦੀ ਸੀਗੀ। ਦੂਜੀ ਗੱਲ ਇਹ ਹੈ ਵੀ ਜਿਹੜੀ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਸਾਡੀ ਭੈਣ ਆ, ਨਵੇਂ ਨਵੇਂ ਮੈਂਬਰ ਪਾਰਲੀਮੈਂਟ ਬਣੇ ਆ, ਉਹ ਪਹਿਲਾਂ ਵੀ ਬੜਬੋਲੇਪਨ ਕਰਕੇ ਜਾਣੇ ਜਾਂਦੇ ਆ। ਐਸੇ ਬੜਬੋਲੇਪਨ ਕਰਕੇ ਹੀ ਸਰਕਾਰ ਨੇ ਉਹਨਾਂ ਨੂੰ ਵਾਈ ਸਿਕਿਉਰਿਟੀ ਦਿੱਤੀ ਹੈਗੀ ਆ। ਉਹ ਹਰ ਜਗ੍ਹਾ ਵੀਆਈਪੀ ਟ੍ਰੀਟਮੈਂਟ ਭਾਲਦੇ ਆ, ਜਦ ਕਿ ਇੱਕ ਨਿਯਮ ਪ੍ਰੋਟੋਕਾਲ ਹੁੰਦੇ ਆ, ਉਹਨਾਂ ਨੂੰ ਇੱਕ ਪ੍ਰੋਟੋਕਾਲ ਦੇ ਥਰੂ, ਪ੍ਰੋਸੈਸ ਥਰੂ ਜਾਣਾ ਚਾਹੀਦਾ ਸੀਗਾ। ਹਮੇਸ਼ਾ ਹਵਾਈ ਯਾਤਰਾ ਕਰਦੇ, ਪਹਿਲੀ ਵਾਰ ਯਾਤ- ਪਰ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਪਹਿਲੀ ਵਾਰ ਯਾਤਰਾ ਕਰ ਰਹੇ ਸੀ ਤੇ ਉਹਨਾਂ 'ਚ ਕਿਤੇ ਇਹ ਲੱਗਿਆ ਵੀ ਮੈਂ ਮੈਂਬਰ ਪਾਰਲੀਮੈਂਟ ਹਾਂ, ਹੁਣ ਮੈਨੂੰ ਕੋਈ ਬੁਲਾ ਨਹੀਂ ਸਕਦਾ, ਮੈਨੂੰ ਕੋਈ ਪੁੱਛ ਨਹੀਂ ਸਕਦਾ। ਤੋਂ ਪੁੱਛਿਆ ਉਹਨਾਂ ਨੇ ਤੇ ਉਹ ਅੱਗੋਂ ਔਖੇ ਹੋ ਗਏ। ਔਖੇ ਹੋ ਕੇ ਤੇ ਫਿਰ ਉਹਨਾਂ ਨੇ ਨੇਮ ਪਲੇਟ ਜੋ ਗੱਲਾਂ ਸੁਣਨ ਚ ਆ ਰਹੀਆਂ ਹੈਗੀਆਂ ਵੀ are you a Khalistani Kaur? ਇਹ ਬਹੁਤ ਗਲਤ ਗੱਲ ਆਖੀ ਗਈ ਹੈਗੀ ਆ। ਇਹ ਟਰੈਕ ਰਿਕਾਰਡ ਆ ਭਾਜਪਾ ਦਾ, ਕਿਉਂਕਿ ਅੱਜ ਤੋਂ ਕਈ ਮਹੀਨੇ ਪਹਿਲਾਂ ਵੈਸਟ ਬੰਗਾਲ ਦੇ ਵਿੱਚ ਇੱਕ ਆਈਪੀਐਸ ਵਰਦੀ ਵਿੱਚ ਸੀਗਾ, ਉਹਨੇ ਕਿਹਾ ਤੂੰ ਖਾਲਿਸਤਾਨੀ ਸਿੰਘ ਹੈ, you are Khalistani. ਯਾਰ ਕਮਾਲ ਹੋ ਗਈ। ਐਸ Punjab ਨੇ ਦੇਸ਼ ਦਾ ਢਿੱਡ ਭਰਿਆ, ਐਸ Punjab ਨੇ ਦੇਸ਼ ਨੂੰ ਆਜ਼ਾਦ ਆਜ਼ਾਦ ਕਰਾਉਣ ਦੇ ਵਿੱਚ ਅਹਿਮ ਭੂਮਿਕਾ। ਇਹ Punjab ਨੇ ਆਪਦਾ ਸਾਰਾ ਪਾਣੀ ਕੱਢ ਕੱਢ ਕੇ ਢਿੱਡ ਖੋਖਲਾ ਕਰ ਲਿਆ, ਚੌਲ ਜਿਹੜੇ ਲੋਕਾਂ ਨੂੰ ਪ- ਪੂਰੇ ਦੇਸ਼ ਵਾਸਤੇ ਪੈਦਾ ਕੀਤੇ ਹੈਗੇ ਆ। ਤੇ ਜਦੋਂ ਹੱਕ ਹਕੂਕ ਦੀ ਗੱਲ ਆਉਂਦੀ ਆ, ਉਦੋਂ ਸਾਨੂੰ ਮਾੜੇ ਹੋ ਜਾਂਦੇ ਆ। ਇਸ ਕਰਕੇ ਨਿੰਦਨੀਆ ਘਟਨਾ ਇਹ, ਇਹਦੀ ਅਸੀਂ ਨਿੰਦਾ ਕਰਦੇ ਆ। ਪਰ ਹਾਂ, ਇੱਕ ਵੱਡੀ ਪਾਰਟੀ ਦੀ ਐਮਪੀ ਹੈ ਤੇ ਟਰੈਕ ਰਿਕਾਰਡ ਇਹਨਾਂ ਦਾ ਇਹ ਰਿਹਾ ਵੀ ਵੱਡੀਆਂ ਪਾਰਟੀਆਂ ਦੇ ਐਮਪੀਆਂ ਨੂੰ ਸਜ਼ਾ ਨਹੀਂ ਹੁੰਦੀ ਤੇ ਗਰੀਬ ਮਜਬੂਰ ਤੋਂ ਮਜਲੂਮ ਤੋਂ ਉਹ ਦੋਸ਼ੀ ਠਹਿਰਾਇਆ ਜਾਂਦਾ ਹੈਗਾ। ਅਸੀਂ ਕਹਿੰਦੇ ਵੀ ਕੁਲਵਿੰਦਰ ਕੌਰ ਦਾ ਪੂਰਾ ਟਰੈਕ ਰਿਕਾਰਡ ਚੈੱਕ ਕੀਤਾ ਜਾਵੇ, ਉਹਦੀ ਪੂਰੀ ਨਿਸ਼ਪਕਸ਼ ਜਾਂਚ ਹੋਵੇ। ਗਲਤੀ ਹੋਈ, ਉਹਦੇ ਕੋਲੋਂ ਕੋਈ ਗੁਨਾਹ ਨਹੀਂ ਹੋਇਆ, ਗਲਤੀ ਮਾਫ ਕਰ ਦੇਣੀ ਚਾਹੀਦੀ ਆ।
ਤੁਸੀਂ ਅ, ਕਿਸਾਨ ਜਥੇਬੰਦੀਆਂ ਕਹਿ ਰਹੇ ਕਿ ਡੀਜੀਪੀ ਸਾਹਿਬ ਨਾਲ ਮੁਲਾਕਾਤ ਕੀਤੀ ਜਾਊਗੀ ਇਸ ਬਾਬਤ, ਕਿ ਉਹਨਾਂ ਨੂੰ ਸਿੱਧੇ ਤੌਰ ਤੇ ਇਨਸਾਫ ਦਿੱਤਾ ਹੋਵੇ, ਤੁਸੀਂ ਕੀ ਕਹੋ?
ਡੀਜੀਪੀ ਸਾਹਿਬ ਨੂੰ ਮਿਲ ਕੇ ਇਹ ਕਹਿਣਾ ਵੀ ਸਹੀ ਇਨਕੁਆਇਰੀ ਹੋਵੇ, ਸਹੀ ਜਾਂਚ ਹੋਵੇ। ਗਲਤੀ ਹਰੇਕ ਬੰਦੇ ਦੀ ਬਣਦੀ ਆ, ਇਨਸਾਨ ਗਲਤੀਆਂ ਦਾ ਪੁਤਲਾ ਹੈਗਾ, ਪਰ ਗਲਤੀ ਹੋਈ ਕਿਉਂ, ਉਹਦਾ ਕਾਰਨ ਕੀ ਹੈ, ਕੰਗਣਾ ਰਣਾਵਤ ਨੇ ਕਿਹੜੇ ਸ਼ਬਦ ਯੂਜ਼ ਕੀਤੇ, ਕੀ ਕੰਗਣਾ ਰਣਾਵਤ ਨੂੰ ਜਿਹੜੇ ਸ਼ਬਦ ਯੂਜ਼ ਕੀਤੇ ਉਹਨਾਂ ਤੇ ਕੀ ਸਜ਼ਾ ਹੋਊਗੀ, ਇਹਨਾਂ ਸਾਰੀਆਂ ਗੱਲਾਂ ਨੂੰ ਤਕਾਜ਼ੇ 'ਚ ਰੱਖ ਕੇ, ਤੋਲ ਕੇ ਪੂਰਾ ਬਾਬੇ ਨਾਨਕ ਵਾਲੀ ਤੱਕੜੀ ਵਿੱਚ ਫਿਰ ਗੱਲ ਕੀਤੀ ਜਾਵੇ।
ਕਿਸਾਨ ਜਥੇਬੰਦੀਆਂ ਕੋਈ ਇਸ ਨੂੰ ਲੈ ਕੇ ਆਪਣੇ ਪੱਧਰ ਤੇ ਕੋਈ ਰੋਸ ਪ੍ਰਦਰਸ਼ਨ ਜਾਂ ਕੋਈ ਇਨਸਾਫ ਮੰਗ ਜਾਂ ਅ, ਕੋਈ ਮਾਰਚ ਵਗੈਰਾ ਕੱਢਣਗੇ?
ਨੌਂ ਤਰੀਕ ਨੂੰ ਅੰਬ ਸਾਹਿਬ ਗੁਰਦੁਆਰਾ ਵਿੱਚ ਅਸੀਂ ਇਕੱਠੇ ਹੋ ਕੇ ਰੋਸ ਮਾਰਚ ਕਰਾਂਗੇ, ਇਨਸਾ- ਇਨਸਾਫ ਮੰਗਾਂਗੇ, ਇਨਸਾਫ ਮਾਰਚ ਕਰਾਂਗੇ।
ਕਿੱਥੋਂ ਤੱਕ ਹੋਵੇਗਾ ਮਾਰਚ ਦੀ ਰੂਪਰੇਖਾ ਕੀ ਹੋਵੇਗੀ?
ਅੰਬ ਸਾਹਿਬ ਤੋਂ ਚੱਲਾਂਗੇ ਐਸਐਸਪੀ ਆਫਿਸ ਤੱਕ।
ਅੱਜ ਵੀ ਕੋਈ ਮੁਲਾਕਾਤ ਹੈ ਇਸ ਨੂੰ?
ਡਿਮਾਂਡ ਕੀਤੀ ਅਸੀਂ ਤੁਹਾਡੇ ਥਰੂ ਵੀ ਦੋ ਵਜੇ ਡੀਜੀਪੀ ਨੂੰ ਮਿਲਾਂਗੇ। ਹੁਣ ਜਾ ਕੇ ਡੀਜੀਪੀ ਨੂੰ ਮਿਲਦੇ ਆ, ਡੀਜੀਪੀ ਮਿਲਦੇ ਆ, ਅਵੇਲੇਬਲ ਹੈ ਕਿ ਹੈ ਨਹੀਂ ਕਿ ਸਾਨੂੰ ਪਤਾ ਨਹੀਂ, ਕਿ ਆਪਾਂ ਡਿਮਾਂਡ ਕੀਤੀ ਹੈ, ਮਿਲੇ ਤਾਂ ਜ਼ਰੂਰ ਮਿਲਾਂਗੇ।
ਸਿੱਧੇ ਤੌਰ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਡੀਜੀਪੀ ਸਾਹਿਬ ਨਾਲ ਜਿਹੜੀ ਕਿ ਮੁਲਾਕਾਤ ਦਾ ਸਮਾਂ ਮੰਗਿਆ ਗਿਆ ਤੇ ਨਾਲ ਹੀ ਨੌਂ ਤਰੀਕ ਨੂੰ ਇੱਕ ਇਨਸਾਫ ਦੇ ਲਈ ਮੰਗ ਕੀਤੀ, ਇੱਕ ਮਾਰਚ ਕੀਤਾ ਜਾਵੇਗਾ। ਆਮ ਸਾਹਿਬ ਤੋਂ ਲੈ ਕੇ ਐਸਐਸਪੀ ਦਫ਼ਤਰ ਤੱਕ ਇੱਕ ਮਾਰਚ ਕੱਢਿਆ ਜਾਵੇਗਾ, ਜਿਸ ਦੇ ਵਿੱਚ ਸਿੱਧੇ ਤੌਰ ਤੇ ਕੁਲਵਿੰਦਰ ਕੌਰ ਦੇ ਲਈ ਇਨਸਾਫ ਦੀ ਮੰਗ ਕੀਤੀ ਜਾਵੇ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, living India news, ਚੰਡੀਗੜ੍ਹ।